ਲਓ ਵੀ ਦੇਖੋ, ਕੁਦਰਤ ਨੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਕਾਇਨਾਤ ਨੂੰ ਸ਼ਿੰਗਾਰਿਆ। ਇਸ ਟਾਈਮ ਆਪਾਂ ਕੇਰਲਾ ਦੇ ਵਿੱਚ ਆ ਤੇ ਤੁਸੀਂ ਆ ਕੇਰਲਾ ਦਾ ਬਹੁਤ ਸੋਹਣਾ ਦ੍ਰਿਸ਼ ਦੇਖ ਸਕਦੇ ਹੋ। ਵਾਟਰ ਫਾਲਿੰਗ ਹੋ ਰਹੀ ਆ ਤੇ ਇੱਥੇ ਬਹੁਤ ਸਾਰੇ ਜਿਹੜੇ ਟੂਰਿਸਟ ਨੇ, ਉਹ ਦੇਖਣ ਆਉਂਦੇ ਨੇ। ਕੇਰਲਾ ਬਹੁਤ ਹੀ ਸੋਹਣਾ ਇੱਕ ਰਾਜ ਆ ਆਪਣੇ ਦੇਸ਼ ਦਾ, ਜਿਹੜਾ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ। ਇੱਥੇ ਆਪਾਂ ਤੁਹਾਨੂੰ ਕੁਦਰਤੀ ਨਜ਼ਾਰੇ ਵੀ ਦਿਖਾਵਾਂਗੇ ਤੇ ਆਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵਾਟਰ ਫਾਲਿੰਗ। ਇੱਧਰ ਆ ਘਰ ਨੇ, ਹੋਮ ਸਟੇ ਨੂੰ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਨੇ, ਜ਼ਿੰਦਗੀ ਦਾ ਲੁਤਫ ਲੈਂਦੇ ਨੇ, ਨਜ਼ਾਰੇ ਲੈਂਦੇ ਨੇ, ਜ਼ਿੰਦਗੀ ਜਿਉਂਦੇ ਨੇ। ਜ਼ਿੰਦਗੀ ਜਿਉਣੀ ਵੀ ਚਾਹੀਦੀ, ਕਿਉਂਕਿ ਜ਼ਿੰਦਗੀ ਸਿਰਫ ਜਿਉਣ ਵਾਸਤੇ ਹੀ ਹੁੰਦੀ ਆ। ਕੰਮ ਵੀ ਕਰਨਾ ਚਾਹੀਦਾ, ਪਰ ਜ਼ਿੰਦਗੀ ਦਾ ਜਿਹੜਾ ਆਨੰਦ ਆ, ਉਹ ਵੀ ਆਪਾਂ ਨੂੰ ਮਾਣ ਲੈਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਕੁਦਰਤੀ ਦ੍ਰਿਸ਼, ਵਾਟਰ ਫਾਲਿੰਗ ਹੋ ਰਹੀ ਆ। ਇਧਰ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਖੰਜੂਰਾਂ ਨੇ, ਸੋਹਣੇ ਪਹਾੜ ਨੇ, ਕਿੰਨਾ ਸੋਹਣਾ ਦ੍ਰਿਸ਼ ਆ। ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟ ਕਰਨਾ, ਤੁਹਾਨੂੰ ਇਹ ਦ੍ਰਿਸ਼ ਕਿਵੇਂ ਲੱਗਾ। ਮਿਹਰਬਾਨੀ, ਧੰਨਵਾਦ।